ਉਹਦੇ ਚੱਕਰ ਚ ਨਹੀਂ ਗਾ।
ਕੀ ਚੱਕਰ ਬਣਿਆ ਸੀ?
ਪਹਿਲੀ ਵਾਰ ਕਿਹਾ ਏ, ਪਹਿਲੀ ਵਾਰ ਕਿਹਾ ਮੇਰਾ ਪੁੱਤਰ ਨੇ ਮੇਰਾ ਕਿਹਾ।
ਇਹ ਬੰਦੇ ਕੌਣ ਸੀਗੇ ਜਿਨ੍ਹਾਂ ਮਾਰਿਆ?
ਸ਼ੀਸ਼ ਚੋਪੜੇ ਦੇ ਬੰਦੇ ਸੀ, ਸ਼ੀਸ਼ ਚੋਪੜਾ, ਹੈਪੀ ਪੱਲ ਦੇਖੀ ਸਾਗਰ ਨੇ ਸਾਰੇ, ਪਤਾ ਨਹੀਂ ਕੋਈ।
ਗੋਲੀਆਂ ਤੇ ਤਿੰਨ ਜਣੇ ਦੀ ਮੌਤ ਹੋ ਗਈ ਮੌਕੇ ਤੇ, ਤੇ ਹਾਲੇ ਸੀਰੀਅਸ ਅੰਦਰ ਬੈਠੇ, ਪਤਾ ਨਹੀਂ।
ਗੋਲੀ ਕਿਹੜੀ ਥਾਂ ਤੇ ਚੱਲੀ?
ਇਹ ਆਪਣੀ ਗੁਰਦੁਆਰਾ ਸਾਰਾ ਗੜੀ ਗਈ।
ਕੀ ਕਾਰਨ ਕੀ ਸੀਗਾ?
ਕਾਰਨ ਕੀ ਪਤਾ ਨਹੀਂ ਹੈ, ਕੋਈ ਪਤਾ ਨਹੀਂ ਹੈ। ਤਿੰਨ ਦੀ ਡੈਥ, ਕੁੜੀ ਦੀ ਡੈਥ ਹੋ ਗਈ ਮੌਕੇ ਤੇ, ਦੋ ਜਣੇ ਦੀ ਡੈਥ ਮੌਕੇ, ਤਿੰਨ ਜਣੇ ਦੀ ਮੌਕੇ ਤੇ ਹੋ ਗਈ।
ਤੁਹਾਡੇ ਕੀ ਲੱਗਦੇ ਸੀ ਭਾਜੀ?
ਬਸ ਮੇਰੇ ਫਰੈਂਡ ਹੀ ਸੀ ਭਾਈ, ਮੈਂ ਮੌਕੇ ਤੇ ਸੀ।
ਪਤਾ ਲੱਗਿਆ ਕੋਈ ਚਲਾਣ ਵਾਲੇ ਹੈਗੇ ਕੌਣ ਸੀਗੇ?
ਪਤਾ ਨਹੀਂ ਭਾਈ, ਇੰਨਾ ਪਤਾ ਨੌ ਜਣੇ ਗਏ ਸੀ, ਵਹੀਕਲਾਂ ਤੇ ਸੀ।
ਟੋਟਲ ਕਿੰਨੀਆਂ ਗੋਲੀਆਂ ਫਾਇਰ
ਬਹੁਤ ਬਹੁਤ ਜ਼ਿਆਦਾ ਭਾਈ, ਬਹੁਤ ਜ਼ਿਆਦਾ ਗੋਲੀਆਂ ਸੀ। ਉਹ ਨੌ ਜਣੇ ਸੀ ਵਹੀਕਲਾਂ ਤੇ।
ਇਹਨਾਂ ਵੱਲੋਂ ਗੋਲੀਬਾਰੀ ਕੀਤੀ ਗਈ ਹੈ। ਜਿੰਨੇ ਜ਼ਖਮੀ ਨੇ ਉਹਨਾਂ ਨੂੰ ਹਸਪੀਟਲ ਲਿਜਾਇਆ ਗਿਆ ਜੀ।
ਸਰ, ਮੌਤ ਦੀ ਵੀ ਗੱਲ ਕੀਤੀ ਜਾ ਰਹੀ ਹੈ ਕਿ ਮਹਿਲਾ ਤੇ ਔਰ ਵੀ ਮੌਤ ਵੀ ਹੋਈ ਹੈ।
ਹਜੇ ਕਨਫਰਮ ਨਹੀਂ ਕਰ ਸਕਦੇ, ਅਜੇ ਹਸਪੀਟਲ ਲੈ ਕੇ ਗਏ ਆ ਸਾਰੇ ਜ਼ਖਮੀ ਜਿੰਨੇ ਗੱਡੀ ਵਿੱਚ ਮੌਜੂਦ ਸਨ ਉਹਨਾਂ ਨੂੰ, ਉਸ ਤੋਂ ਬਾਅਦ ਤੁਹਾਨੂੰ ਕਨਫਰਮ ਕਰਕੇ ਕੁਝ ਦੱਸ ਸਕਦੇ।
ਸਰ, ਕਿੰਨੇ ਗੱਡੀ ਜਿਹੜੀ ਹੈ ਚੂਰ ਹੋ ਚੁੱਕੀ ਹੈ, ਗੋਲੀਆਂ ਬਹੁਤ ਜ਼ਿਆਦੀਆਂ ਲੱਗੀਆਂ ਹੋਈਆਂ ਸਰ, ਗੋਲੀ।
ਪੂਰਾ ਕੀ ਹਾਦਸਾ ਹੋਇਆ ਸਰ, ਇੱਕ ਵਾਰੀ
ਕਾਫੀ ਖੋਲ ਅਜੇ ਬਰਾਮਦ ਹੋਏ ਨੇ, ਉਹਨਾਂ ਦੀ ਗਿਣਤੀ ਕਰ ਰਹੇ ਹਾਂ ਕਿੰਨੇ ਖੋਲ ਇੱਥੋਂ ਬਰਾਮਦ ਹੋਏ ਨੇ।
ਸਰ, ਲੱਗ ਰਿਹਾ ਕਿ ਕੀ ਹਾਦਸਾ ਕੀ ਹੋਇਆ ਸਰ ਪੂਰਾ?
ਇਸ ਬਾਰੇ ਕੋਈ ਕਲੀਅਰ ਨਹੀਂ ਦੱਸ ਸਕਦੇ ਹਜੇ ਤੱਕ, ਕਿਉਂਕਿ ਜੋ ਜ਼ਖਮੀ ਨੇ ਉਹਨਾਂ ਤੋਂ ਵੀ, ਉਹਨਾਂ ਨਾਲ ਵੀ ਹਜੇ ਗੱਲਬਾਤ ਨਹੀਂ ਹੋ ਪਾਈ। ਉਹਨਾਂ ਸਾਰਿਆਂ ਨੂੰ ਇੰਸਟੈਂਟਲੀ ਜਿੰਨੇ ਸਿਵਲੀਅਨ ਸੀ ਆਸ-ਪਾਸ ਹਸਪਤਾਲ ਲੈ ਕੇ ਗਏ ਨੇ, ਉਹਨਾਂ ਨਾਲ ਗੱਲ ਕਰਨ ਤੋਂ ਬਾਅਦ ਹੀ ਕਨਫਰਮ ਕਰਕੇ ਦੱਸ ਸਕਦੇ ਹਾਂ ਵੀ ਇਹ ਕੀ ਮਾਮਲਾ ਹੈ।
ਸਰ, ਜਾਂਚ ਪੂਰੀ ਚੱਲ ਰਹੀ ਹੈ ਸਰ?
ਬਿਲਕੁਲ ਜੀ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸ਼ਾਰਟ ਕਰਨਾ ਸੀ, ਕਰਨਾ ਹੀ ਸ਼ਾਰਟ ਕਰਨਾ। ਡਾਕਟਰ ਸਾਹਿਬ, ਜਾਂ ਤਾਂ ਫਿਰ ਤੁਸੀਂ ਧੱਕੇ ਮਾਰ ਲਓ ਸਰ।
ਯਾਰ, ਧੱਕੇ ਦੀ ਇਹਦੇ ਵਿੱਚ।
ਚੱਲੇ ਸੀ ਤੇ ਅੱਗੋਂ ਕਿਸੇ ਨੇ ਆ ਕੇ ਗੋਲੀਆਂ ਚਲਾ ਦਿੱਤੀਆਂ ਨੇ।
ਉਹ ਬੰਦੇ ਕੌਣ ਸੀ ਜਿਹਨਾਂ ਗੋਲੀਆਂ?
ਪਤਾ ਨਹੀਂ, ਅਣਪਛਾਤੇ ਬੰਦੇ, ਪਤਾ ਨਹੀਂ। ਹਾਂਜੀ।
ਕਿਹਦੀ ਡੈਥ ਕਿਹਦੀ ਹੋਈ ਹੈ?
ਡੈਥ ਅਜੇ ਕੋਈ ਪਤਾ ਨਹੀਂ, ਅੰਦਰ ਲੈ ਲੈਣਾ। ਹਾਂਜੀ, ਪਤਾ ਨਹੀਂ।
ਕਿੰਨੇ ਗੋਲੀਆਂ?
ਦੋ ਮੁੰਡੇ ਕਹਿੰਦੇ ਮਰ ਗਏ ਆ ਜੀ। ਹਾਂਜੀ, ਦੋ ਮਰ ਗਏ, ਤਿੰਨ ਮਰ ਗਏ, ਕੁੜੀ ਵੀ ਮਰ ਗਈ, ਇੱਕ ਉੱਥੇ ਲਾਸ਼ ਉੱਥੇ ਪਈ।
ਦੋ ਮੁੰਡੇ, ਕੁੜੀ ਮਰ ਗਏ।
ਹਾਂਜੀ।
ਕਿਹੜੀ ਥਾਂ ਤੇ ਹੋਈ ਹੈ?
ਅਕਾਲਗੜ੍ਹ ਜੀ।
ਸਮੇਂ ਹੋਈ ਹੈ ਜੀ?
ਬੰਸੀ ਗੇਟ ਫਿਰੋਜ਼ਪੁਰ ਵਿੱਚ ਜਿਹੜੀ ਹੈਗੀ ਦਿਨ ਅੱਜ ਜਿਹੜੀ ਗੋਲੀ ਚੱਲੀ ਸੀ, ਜਿਹਨੂੰ ਗੋਲੀ ਵੱਜੀ ਸੀ ਉਹਨੂੰ ਛੇਤੀ ਹਸਪੀਟਲ ਲੈ ਕੇ ਆਇਆ ਗਿਆ। ਹੁਣ ਇੱਥੇ ਇਹਨਾਂ ਇਲਾਜ ਚੱਲ ਰਿਹਾ।
ਕਿੰਨੇ ਲੋਕਾਂ ਨੂੰ ਗੋਲੀ ਕਿੰਨੇ ਲੋਕਾਂ ਨੂੰ ਲੱਗੀ ਹੈ ਗੋਲੀ?
ਹਜੇ ਵੈਰੀਫਾਈ ਕਰ ਰਹੇ।
ਸਰ, ਇਹ ਕੋਈ ਬੰਦਿਆਂ ਦਾ ਪਤਾ ਲੱਗ ਸਕਿਆ?
ਟੋਟਲ ਚਾਰ ਲੋਕਾਂ ਨੂੰ, ਇੰਜਰਡ ਲੋਕਾਂ ਨੂੰ ਹਸਪੀਟਲ ਲੈ ਕੇ ਆਇਆ ਗਿਆ।
ਸਰ, ਕਾਰਨ ਦਾ ਕੁਝ ਪਤਾ ਲੱਗ ਸਕਿਆ?
ਪੁਰਾਣੀ ਰੰਜਿਸ਼ ਹੈ। ਜਿਹੜਾ ਹੈਗਾ ਵਿਕਟਿਮ, ਉਸ ਤੋਂ ਪਹਿਲੇ ਵੀ 302 ਦੇ ਵੀ ਪਰਚੇ ਹੈ, 302 ਦੇ ਪਰਚੇ।
ਗੋਲੀ ਚੱਲੀ ਕਿੱਥੇ ਸਰ? ਗੋਲੀ ਚੱਲੀ ਕਿੱਥੇ ਹੈ?
ਬੰਸੀ ਗੇਟ ਫਿਰੋਜ਼ਪੁਰ।
ਨਾ ਹੋਵੋ ਪਰੇਸ਼ਾਨ, ਸਾਰੇ ਇਲਮਾਂ ਦੀ ਕਾਟ ਮੇਰੇ ਕੋਲ। ਬੇਗਮ ਸ਼ਹਿਨਾਜ਼ ਜੀ, 25 ਸਾਲ ਦਾ ਤਜਰਬਾ, 9 ਇਲਮਾਂ ਦੀ ਤਾਕਤ। ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ। ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ, ਪਤੀ ਪਤਨੀ 'ਚ ਅਣਬਣ ਜਾਂ ਘਰੇਲੂ ਕਲੇਸ਼, ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ।
ਗ੍ਰੀਨ ਕਾਰਡ ਤੇ PR ਵਿੱਚ ਰੁਕਾਵਟ, ਵਸ਼ੀਕਰਨ, ਜਾਦੂ ਟੂਣਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਵਸ਼ ਵਿੱਚ ਕਰੋ, ਲਾਟਰੀ ਚਾਹੇ ਕੋਈ ਵੀ ਹੋਵੇ, ਜ਼ਰੂਰ ਨਿਕਲੇਗੀ। ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸੱਚਾਈ ਜਾਣੋ। ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ। ਬੇਗਮ ਸ਼ਹਿਨਾਜ਼ ਜੀ। ਸੰਪਰਕ ਕਰੋ 8725040658, 8725040658।